ਤੁਹਾਡੇ ਨਾਲ ਮਿਲ ਰਹੇ
ਆ। ਜਿਹੜਾ ਗੜ੍ਹ ਹੁੰਦਾ ਸੀ ਆਮ ਆਦਮੀ ਪਾਰਟੀ, ਜੇ ਗੜ੍ਹ ਹੀ ਹਿੱਲ ਗਿਆ, ਨੀਹਾਂ ਹਿੱਲ ਗਈਆਂ ਤੇ ਬਚਣਾ ਕੀ ਹੈ? ਤੁਸੀਂ ਅਗਲੇ ਦਿਨਾਂ 'ਚ ਦੇਖੋਗੇ ਕਿਵੇਂ ਹਜ਼ਾਰਾਂ ਦੀ ਗਿਣਤੀ 'ਚ ਇਹਨਾਂ ਦੀ ਲੀਡਰਸ਼ਿਪ Akali Dal ਸ਼ਾਮਲ ਹੋਈ ਸੀ, ਕਿਉਂਕਿ ਸਾਰਿਆਂ ਦੇ ਮਨ 'ਚ, ਪੰਜਾਬ ਦੇ ਲੋਕਾਂ ਦੇ ਮਨ 'ਚ ਇੱਕੋ ਹੀ ਗੱਲ ਹੈ, ਪੰਜਾਬ ਨੂੰ ਬਚਾ ਲਈਏ। ਤੇ ਪੰਜਾਬ ਨੂੰ ਇਕੱਲੀ ਖੇਤਰੀ ਪਾਰਟੀ, ਪੰਜਾਬ ਦੀ ਪਾਰਟੀ, ਪੰਜਾਬ ਦੇ ਲੋਕਾਂ ਦੀ ਪਾਰਟੀ, ਖਾਲਸਾ ਪੰਥ ਦੀ ਜਥੇਬੰਦੀ ਕੋਈ ਬਚਾ ਸਕਦੀ ਹੈ, ਕਿਉਂਕਿ ਜਿਸ ਦੇ ਰਾਜ ਵਿੱਚ ਪੰਜਾਬ ਬਣਿਆ, ਉਹ ਰਾਜ ਫਿਰ ਤੋਂ ਯਾਦ ਕਰਨ ਲੱਗੇ ਲੋਕ।
ਲੌਂਗੋਵਾਲ ਸਰਦਾਰ ਸੁਖਬੀਰ ਸਿੰਘ ਬਾਦਲ ਪਹੁੰਚੇ, ਜਿਨ੍ਹਾਂ ਨੇ ਕਿ ਆਮ ਆਦਮੀ ਪਾਰਟੀ ਦੇ ਮਿਊਨਿਸਪਲ ਕੌਂਸਲ ਦੇ ਪ੍ਰਧਾਨ ਨੂੰ ਅੱਜ Shiromani Akali Dal ਦੇ ਵਿੱਚ ਜੁਆਇਨ ਕਰਾਇਆ, ਕਿਉਂਕਿ ਉਹ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਸੀ। ਜੇ ਆਮ ਆਦਮੀ ਪਾਰਟੀ ਦੇ ਵਿੱਚ ਜੋ ਪਤਾ ਲੱਗਿਆ ਵੀ ਉਹਨਾਂ ਨੂੰ ਅਣਗੌਲਿਆ ਕੀਤਾ ਗਿਆ ਸੀ, ਇਸ ਕਰਕੇ ਉਹਨਾਂ ਨੇ Shiromani Akali Dal ਦਾ ਪੱਲਾ ਫੜਿਆ। ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਜੀ। ਕੀ ਕਾਰਨ ਹੋਇਆ ਕਿ ਆਮ ਆਦਮੀ ਪਾਰਟੀ ਛੱਡ ਕੇ Shiromani Akali Dal 'ਚ ਜਾਣਾ ਪਿਆ?
ਹੁਣ ਜੀ ਵਾਰਡਬੰਦੀ ਹੋਈ ਸੀਗੀ, ਉਹਦੇ ਵਿੱਚ ਉਹਨਾਂ ਨੇ ਸਾਡਾ ਵਾਰਡ ਐਸਸੀ ਕਰ ਦਿੱਤਾ। ਐਜ ਏ ਪ੍ਰਧਾਨ ਮੈਨੂੰ ਪੁੱਛਿਆ ਵੀ ਨਹੀਂ ਗਿਆ ਕਿ ਤੁਹਾਡਾ ਐਸਸੀ ਕਰਨਾ ਹੈ ਜਾਂ ਜਨਰਲ ਕਰਨਾ ਹੈ। ਸੋ ਇਸ ਗੱਲ ਦਾ ਸਾਨੂੰ ਗੁੱਸਾ ਸੀ, ਕੁਝ ਪਹਿਲਾਂ ਵੀ ਮਨਮੁਟਾਵ ਹੈਗੇ ਸੀਗੇ, ਸੋ ਇਸ ਕਰਕੇ।
ਕੀ ਲੱਗਦਾ, ਕਿੰਨਾ ਚਿਰ ਆਮ ਆਦਮੀ ਪਾਰਟੀ 'ਚ ਤੁਸੀਂ ਕੰਮ ਕੀਤਾ?
ਅਸੀਂ ਪਿਛਲੇ 12 ਸਾਲਾਂ ਤੋਂ ਆਮ ਆਦਮੀ ਪਾਰਟੀ 'ਚ।
ਕੀ ਲੱਗਦਾ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਆਮ ਆਦਮੀ ਪਾਰਟੀ ਦੇ ਪੰਜਾਬ ਪ੍ਰਧਾਨ ਅਮਨ ਅਰੋੜਾ ਜੀ ਤੁਹਾਡੇ ਹਲਕੇ ਦੇ ਐਮਐਲਏ ਨੇ, ਕੀ ਤੁਹਾਡੇ ਲੌਂਗੋਵਾਲ ਵਾਸਤੇ ਕੁਝ ਕਰਕੇ ਨਹੀਂ ਦਿੱਤਾ?
ਨਹੀਂ, ਕੰਮ ਉਹਨਾਂ ਨੇ ਬਹੁਤ ਕੀਤੇ ਹੈ, ਵਿਕਾਸ ਕਾਰਜਾਂ ਦੀ ਬਹੁਤ ਲੰਬੀ ਸੂਚੀ ਹੈ ਜੋ ਉਹਨਾਂ ਨੇ ਲੌਂਗੋਵਾਲ ਲਈ ਕੀਤੇ, ਪਰ ਕਿਤੇ ਨਾ ਕਿਤੇ ਉਹ ਆਪਣੇ ਪੁਰਾਣੇ ਵਰਕਰਾਂ ਨੂੰ ਅਣਦੇਖਿਆ ਕੀਤਾ ਉਹਨਾਂ ਨੇ ਸਾਨੂੰ। ਮੇਰੇ ਫਾਦਰ ਸਾਹਿਬ ਮਤਲਬ ਕਰਮ ਸਿੰਘ ਬਰਾੜ, ਉਹਨਾਂ ਨੇ 2012 ਚ ਪਾਰਟੀ ਜੁਆਇਨ ਕੀਤੀ ਸੀ, ਜੁਆਇਨਿੰਗਾਂ ਕਰਾਈਆਂ ਸੀ। ਸੋ ਇਹ ਕਹਿ ਲਓ ਕਿ ਆਮ ਆਦਮੀ ਪਾਰਟੀ ਦਾ ਮੁੱਢ ਲੌਂਗੋਵਾਲ 'ਚ ਮੇਰੇ ਫਾਦਰ ਸਾਹਿਬ ਨੇ ਬੰਨ੍ਹਿਆ ਸੀ, ਇਸ ਕਰਕੇ।
ਕੀ ਲੱਗਦਾ ਜੀ, ਅੱਜ ਦੁਬਾਰਾ Shiromani Akali Dal ਵਿੱਚ ਸ਼ਾਮਲ ਹੋਏ ਹੋ?
ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਅੱਛਾ ਲੱਗ ਰਿਹਾ ਸੀ। ਆਪਣੇ ਮਾਂ ਪਾਰਟੀ ਦੇ ਵਿੱਚ ਦੁਬਾਰਾ ਸ਼ਾਮਲ ਹੋਇਆ ਜੀ, ਕਿਉਂਕਿ ਅਸੀਂ ਪਹਿਲਾਂ ਵੀ ਅਕਾਲੀ ਸੀ। ਕੁਛ ਕਾਰਨਾਂ ਕਰਕੇ ਅਸੀਂ ਇਹਨਾਂ ਦੀਆਂ ਗੱਲਾਂ 'ਚ ਆ ਕੇ ਵੀ ਜਿਵੇਂ ਕਹਿੰਦੇ ਸੀ ਵੀ ਅਸੀਂ ਬਦਲਾਅ ਲਿਆਵਾਂਗੇ, ਅਸੀਂ ਐਂ ਕਰਾਂਗੇ, ਪਰ ਉਹ ਕੋਈ ਗੱਲ ਐਡੀ ਨਿਕਲੀ ਨਹੀਂ ਜੀ, ਇਹਨਾਂ ਤੋਂ ਬਣੀ ਨਹੀਂ।
ਵਾਰਡਬੰਦੀ ਤੋਂ ਕਿਵੇਂ ਨਾਰਾਜ਼ ਹੋਏ? ਕਿਸ ਤਰ੍ਹਾਂ ਦੀ ਵਾਰਡਬੰਦੀ ਹੋਈ?
ਵਾਰਡਬੰਦੀ ਇਹਨਾਂ ਦੇ ਦੋ ਤਿੰਨ ਬੰਦੇ ਰੱਖੇ ਨੇ, ਬੜੇ ਠੱਗ ਜਿਹੇ ਬੰਦੇ ਨੇ, ਜਿਹੜੇ ਬਣ ਕੇ ਵੀ ਦਲਾਲਪਣਾ ਕਰਦੇ ਨੇ। ਜੋ ਬਣ ਕੇ ਵੀ ਉਹਨਾਂ ਨੇ ਆਪਸ ਦੇ ਵਿੱਚ ਇਕੱਠੇ ਹੋ ਕੇ ਸੁਨਾਮ ਬਹਿ ਕੇ ਦਫ਼ਤਰ ਦੇ ਵਿੱਚ ਵਾਰਡਬੰਦੀ ਆਪ ਹੀ ਤਿਆਰ ਕਰ ਲਈ ਜੀ। ਨਾ ਤਾਂ ਪ੍ਰਧਾਨ ਜੀ ਨੂੰ ਪਤਾ, ਨਾ ਸਾਨੂੰ ਪਤਾ, ਨਾ ਸਾਡੇ ਕੌਂਸਲਰ ਸਾਹਿਬਾਨਾਂ ਨੂੰ ਪਤਾ। ਇਸ ਕਰਕੇ ਸਾਡਾ ਜਨਰਲ ਵਾਰਡ ਸੀਗਾ, ਇਹਨਾਂ ਨੇ ਚੱਕ ਕੇ ਸਾਡਾ ਜਨਰਲ ਵਾਰਡ ਹੀ ਐਸਸੀ ਕਰਤਾ ਵੀ ਕਿਤੇ ਦੁਬਾਰਾ ਇਹ ਪ੍ਰਧਾਨ ਜੀ ਮਤਲਬ ਕਿ ਵੀ ਚੋਣਾਂ ਦੇ ਵਿੱਚ ਖੜ੍ਹੇ ਨਾ ਹੋ ਸਕਣ।
ਕੀ ਲੱਗਦਾ, ਸਰਦਾਰ ਸੁਖਬੀਰ ਸਿੰਘ ਬਾਦਲ ਜੀ ਤੁਹਾਡੇ ਘਰ ਪਹੁੰਚੇ ਤੇ ਬਹੁਤ ਜ਼ਿਆਦਾ ਇਕੱਠ ਸੀ, 2027 ਦੀਆਂ ਚੋਣਾਂ ਵੀ ਆ ਰਹੀਆਂ ਨੇ।
ਇਕੱਠ ਤਾਂ ਜਦ ਬਹੁਤ ਥੋੜ੍ਹਾ ਸੀ, ਕਿਉਂਕਿ ਟਾਈਮ ਸਾਨੂੰ ਸਿਰਫ 2 ਘੰਟੇ ਪਹਿਲਾਂ ਪਤਾ ਲੱਗਿਆ ਸੀ ਬਾਦਲ ਸਾਹਿਬ ਆ ਰਹੇ ਨੇ। ਨਹੀਂ, ਇਕੱਠ ਤਾਂ ਬਹੁਤ ਜ਼ਿਆਦਾ ਹੋਣਾ ਸੀ, ਹੁਣ ਵੀ ਫੋਨ ਆਈ ਜਾਂਦੇ ਨੇ।
ਵਾਰਡਬੰਦੀ ਹੋਈ ਆ, Nagar Council ਦੀਆਂ ਚੋਣਾਂ ਹੋਈਆਂ ਨੇ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਵਾਰਡਬੰਦੀ ਜਿਹੜੀ ਹੋਈ ਹੈ ਬਿਲਕੁਲ ਗਲਤ ਹੋਈ ਹੈ, ਕਿਉਂਕਿ ਪਹਿਲੀ ਗੱਲ ਤਾਂ ਇਹਨਾਂ ਨੇ ਸੀਰੀਅਲ ਚੇਂਜ ਕਰਤੇ, ਜਿਹੜਾ ਵਾਰਡ ਨੰਬਰ ਸਾਡਾ 11 ਸੀ ਉਹ ਚੱਕ ਕੇ 14 ਕਰਤਾ, ਕਿਉਂਕਿ ਹੁਣ ਸਾਨੂੰ ਸਾਰਿਆਂ ਦੇ ਆਧਾਰ ਕਾਰਡ ਦੇ ਉੱਤੇ ਐਡਰੈਸ ਵੀ ਚੇਂਜ ਕਰਨੇ ਪੈਣਗੇ, ਜੋ ਇਹ ਗੱਲ ਗਲਤ ਹੈ।
ਹਜੇ ਕੋਈ ਗੱਲ ਨਾ ਕਰੀ। ਤੁਹਾਨੂੰ ਕਿੰਨਾ ਕਿਹਾ? 60,000 ਕਿਹਾ ਬਾਈ? ਮੈਨੂੰ 50 ਕਹਿੰਦਾ ਸੀ, ਕਹਿੰਦਾ 10 ਵੀ ਹੋਰ ਵਧਵਾ ਲਾਂਗੇ। ਤੁਸੀਂ ਨਾ ਕੋਈ ਵੀ ਗੱਲ ਕਰਿਓ।
ਇਹ ਆਪਣੀ ਮਨਮਰਜ਼ੀ ਕਰਦੇ ਨੇ ਜੀ, ਇਹ ਕਿਸੇ ਨੂੰ ਮਿਲ ਕੇ ਨਾਲ ਲੈ ਕੇ ਨਹੀਂ ਚੱਲਦੇ।
ਕਹਿੰਦਾ ਤਿੰਨ, ਕਹਿੰਦਾ ਤਿੰਨ ਮੰਗ ਰਹੇ ਨੇ, ਕਹਿੰਦਾ ਉਹ ਬੰਦਾ ਮੈਨੂੰ ਕਹਿੰਦਾ ਡੇਢ ਡੂਢ ਤੁਹਾਨੂੰ ਡੇਢ ਤੋਂ ਐਂ ਕਹਿ ਰਿਹਾ।
ਸਿਰਫ ਲੋਕਾਂ ਦੇ ਵਿੱਚ ਦੋ ਤਿੰਨ ਕੁ ਜਾਣੇ ਨੇ ਜਿਹੜੇ ਆਪਦੇ ਆਪ ਨੂੰ ਸੀਨੀਅਰ ਆਗੂ ਬਣੇ ਫਿਰਦੇ, ਜੋ ਕਿ ਇਹਨਾਂ ਦਾ ਪਹਿਲਾਂ ਸਰਕਾਰ ਬਣਾਉਣ ਦੇ ਵਿੱਚ ਜਾਂ ਪਾਰਟੀ ਖੜ੍ਹੀ ਕਰਨ ਦੇ ਵਿੱਚ ਇਹਨਾਂ ਦਾ ਕੋਈ ਯੋਗਦਾਨ ਨਹੀਂ ਸੀ।
ਇਹ ਸਨ ਸਾਡੇ ਨਾਲ Nagar Council ਦੇ ਪ੍ਰਧਾਨ, ਜੋ ਕਿ ਅੱਜ ਆਮ ਆਦਮੀ ਪਾਰਟੀ ਨੂੰ ਛੱਡ ਕੇ Shiromani Akali Dal ਵਿੱਚ ਸ਼ਾਮਲ ਹੋਏ ਨੇ। ਪਰ ਇੱਕ ਗੱਲ ਇਹ ਵੀ ਹੈ, ਜਿੱਥੇ ਕਿ ਆਮ ਆਦਮੀ ਪਾਰਟੀ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਦਾ ਹਲਕਾ ਲੌਂਗੋਵਾਲ, ਇਹਨਾਂ ਦਾ ਕਹਿਣਾ ਕਿ ਉਹਨਾਂ ਨੇ ਵਿਕਾਸ ਜ਼ਰੂਰ ਕੀਤੇ ਨੇ, ਪਰ ਜੋ ਵਾਰਡਬੰਦੀ ਹੋਈ ਆ ਉਸ ਤੋਂ ਅਸੀਂ ਨਾਰਾਜ਼ ਆ, ਇਸ ਕਰਕੇ ਅਸੀਂ Shiromani Akali Dal ਦਾ ਪੱਲਾ ਫੜਿਆ ਹੈ। ਤੁਸੀਂ ਦੇਖਦੇ ਰਹੋ Ajit Web TV, ਮੈਂ ਹਰਪਾਲ ਸਿੰਘ ਕਾਬਦਾ, ਲੌਂਗੋਵਾਲ।